मैं समझ रहा हूँ ना मैं निकलो तुम गांव ना बड़ा-बड़े यहां से निकलो एलडी दोनों निकलो दोनों निकलो एलडी तो निकलो एलडी अरे निकलो एलडी बड़ा-बड़े मैं बोल रहा हूँ निकलो जल्दी निकलो एलडी नहीं सुनोगे क्या क्यों कर रहे हो क्यों कर रहे क्या कर रहे हो मेरा केक खाओ ना खिलाओ दो क्या कर रहे हो ये ਜੇ ਕੋ ਮੇਰੇ ਦਿਮਾਗ 'ਚ ਕੀ ਹੋ ਰਹੀ ਹੈ ਮੈਨੂੰ ਨਹੀਂ ਪਤਾ ਇੱਕ ਸ਼ਖਸ ਦੇ ਵੱਲੋਂ ਆਪਣੀ ਗਰਲਫ੍ਰੈਂਡ ਦੇ ਲਈ ਆਯੋਜਿਤ ਕੀਤੀ ਗਈ ਬਰਥਡੇ ਪਾਰਟੀ ਇਸ ਵੇਲੇ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਇਸ ਦਾ ਕਾਰਨ ਕੀ ਹੈ ਵੀ ਤੁਹਾਨੂੰ ਦੱਸ ਦਿੰਦੇ ਹਾਂ ਅਸਲ ਬਰਥਡੇ ਪਾਰਟੀ ਆਯੋਜਿਤ ਕੀਤੀ ਗਈ ਤੇ ਇੱਥੇ ਕੇਕ ਕੱਟਿਆ ਜਾ ਰਿਹਾ ਸੀ ਪਰ ਇਸੇ ਦਰਮਿਆਨ ਗਰਲਫ੍ਰੈਂਡ ਦੇ ਮੁੰਡੇ ਦੋਸ ਨੇ ਸਭ ਤੋਂ ਪਹਿਲਾਂ ਕੇਕ ਖਵਾ ਦਿੱਤਾ ਜਿਸ ਤੋਂ ਬਾਅਦ ਇੱਥੇ ਗੁੱਥਮ ਗੁੱਥੀ ਤੱਕ ਹੋ ਜਾਂਦੇ ਨੇ ਲੜਾਈ ਝਗੜਾ ਇਸ ਕਦਰ ਹੋਇਆ ਵੇਖੋ ਕੁੜੀ ਰੋਕਦੀ ਰਹਿੰਦੀ ਹੈ ਪਰ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਬਵਾਲ ਮਚ ਗਿਆ ਤਾਂ ਇੱਕ ਜਿਹੜਾ ਸ਼ਖਸ ਹੈ ਉਸਦੇ ਵੱਲੋਂ ਆਪਣੀ ਗਰਲਫ੍ਰੈਂਡ ਦੇ ਲਈ ਬਰਥਡੇ ਪਾਰਟੀ ਉਯੋਜਿਤ ਕੀਤੀ ਜਾਂਦੀ ਹੈ ਪਰ ਉੱਥੇ ਹੀ ਉਸ ਦਾ ਦੋਸਤ ਜਿਹੜਾ ਮਹਿਲਾ ਦਾ ਇੱਕ ਦੋਸਤ ਉੱਥੇ ਪਹੁੰਚ ਜਾਂਦਾ ਉਸਦੇ ਵੱਲੋਂ ਪਹਿਲਾ ਕੇਕ ਕੀ ਖਵਾ ਦਿੱਤਾ ਗਿਆ ਕਿ ਮੁੰਡੇ ਨੇ ਤਾਂ ਉੱਥੇ ਜੰਮ ਕੇ ਪੜਥੂ ਪਾ ਦਿੱਤੇ ਨੇ ਬਾਈ ਮੇਰੀ ਮੈਂ इससे कुछ बोल नहीं सकता मैं अभी क्या है क्या नहीं क्यों क्यों लड़ाई क्यो कर रहे पूरा पूरा करा दिन भर से ठीक है केक सब कुछ करा और केक काटा पहली बार है के समझा रहा मैं निकलो तुम दोनों बढ़ा पाटे यहाँ से निकलो एल्दी दोनों निकलो दोनों निकलो एल्दी निकलो एल्दी ਵੇਖ ਲੋ ਜਲਦੀ ਮੈਂ ਬੋਲ ਲਾਉ ਨਿਕਲ ਜਲਦੀ ਸੁਣੋਗੇ ਕੀ ਕਰ ਰਹੇ ਹੋ ਕੀ ਕਰ ਰਹੇ ਹੋ ਕੀ ਕਰ ਰਹੇ ਹੋ ਮੈਨੂੰ ਕੇਕ ਖਿਲਾਉਣਾ ਕੱਲ ਖਾਣ ਤੋਂ ਕੀ ਕਰ ਰਹੇ ਹੋ ਇਹ ਕਿਉਂਕਿ ਮੇਰੇ ਦਿਮਾਗ 'ਚ ਕੀ ਉੱਪਰ ਹੋ ਰਹੀ ਹੈ ਮੈਂ ਇੱਕ ਸ਼ਖਸ ਦੇ ਵੱਲੋਂ ਆਪਣੀ ਗਰਲਫ੍ਰੈਂਡ ਦੇ ਲਈ ਆਯੋਜਿਤ ਕੀਤੀ ਗਈ ਬਰਥਡੇ ਪਾਰਟੀ ਇਸ ਵੇਲੇ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਇਸ ਦਾ ਕਾਰਨ ਕੀ ਹੈ ਇਹ ਵੀ ਤੁਹਾਨੂੰ ਦੱਸਾਂਗੇ ਦਰਅਸਲ ਬਰਥਡੇ ਪਾਰਟੀ ਆਯੋਜਿਤ ਕੀਤੀ ਗਈ ਤੇ ਇੱਥੇ ਕੇਕ ਕੱਟਿਆ ਜਾ ਰਿਹਾ ਸੀ ਪਰ ਇਸੇ ਦਰਮਿਆਨ ਗਰਲਫ੍ਰੈਂਡ ਦੇ ਮੁੰਡੇ ਦੋਸਤ ਨੇ ਸਭ ਤੋਂ ਪਹਿਲਾਂ ਕੇਕ ਖਵਾ ਦਿੱਤਾ ਜਿਸ ਤੋਂ ਬਾਅਦ ਇੱਥੇ ਗੁੱਥਮ ਗੁੱਥੀ ਤੱਕ ਹੋ ਜਾਂਦੇ ਨੇ ਲੜਾਈ ਝਗੜਾ ਇਸ ਕਦਰ ਹੋਇਆ ਵੇਖੋ ਕੁੜੀ ਰੋਕਦੀ ਰਹਿੰਦੀ ਹੈ ਪਰ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਬਵਾਲ ਮਚ ਗਿਆ ਤਾਂ ਇੱਕ ਜਿਹੜਾ ਸ਼ਖਸ ਹੈ ਉਸਦੇ ਵੱਲੋਂ ਆਪਣੀ ਗਰਲਫ੍ਰੈਂਡ ਦੇ ਲਈ ਬਰਥਡੇ ਪਾਰਟੀ ਯੋਜਿਤ ਕੀਤੀ ਜਾਂਦੀ ਹੈ ਪਰ ਉੱਥੇ ਹੀ ਉਸ ਦਾ ਦੋਸਤ ਜਿਹੜਾ ਮਹਿਲਾ ਦਾ ਇੱਕ ਦੋਸਤ ਉੱਥੇ ਪਹੁੰਚ ਜਾਂਦਾ ਉਸਦੇ ਵੱਲੋਂ ਪਹਿਲਾ ਕੇਕ ਕੀ ਖਵਾ ਦਿੱਤਾ ਗਿਆ ਕਿ ਮੁੰਡੇ ਨੇ ਤਾਂ ਉੱਥੇ ਜੰਮ ਕੇ ਪੜਥੂ ਪਾ ਦਿੱਤੇ ਨੇ ਭਾਈ ਮੇਰੀ ਮੈਂ इससे कुछ बोल नहीं सकता मैं अभी क्या है क्या नहीं क्यों क्यों लड़ाई क्यो कर रहे पूरा पूरा करा दिन भर से ठीक है केक सब कुछ करा और केक काटा पहली बार दोस्ती होती है अपनी जगह होती है समझा रहा मैं दोनों बता यहाँ से निकलो एल्दी दोनों निकलो दोनों निकलो एल्दी निकलो एल्दी ਮੈਂ ਬੋਲ ਲਾਉਂ ਨਾ ਬੜਾ ਜਲਦੀ ਨੀ ਸੁਣੋਗਾ ਕੀ ਕਰ ਰਹੇ ਹੋ ਕੀ ਕਰ ਰਹੇ ਹੋ ਕੀ ਕਰ ਰਹੇ ਹੋ ਮੇਰਾ ਕੇਕ ਖਲਾਉ ਨਾ ਖਲਾਣ ਦੋ ਕੀ ਕਰ ਰਹੇ ਹੋ ਜੇ ਕੋ ਮੇਰੇ ਦਿਮਾਗ ਕਿਉਂ ਉੱਪਰ ਹੋ ਰਹੀ ਮੈਂ ਇੱਕ ਸ਼ਖਸ ਦੇ ਵੱਲੋਂ ਆਪਣੀ ਗਰਲਫ੍ਰੈਂਡ ਦੇ ਲਈ ਆਯੋਜਿਤ ਕੀਤੀ ਗਈ ਬਰਥਡੇ ਪਾਰਟੀ ਇਸ ਵੇਲੇ ਕਾਫੀ ਸੁਰਖੀਆਂ ਦੇ ਵਿੱਚ ਹੈ ਤੇ ਇਸ ਦਾ ਕਾਰਨ ਕੀ ਹੈ ਵੀ ਤੁਹਾਨੂੰ ਦੱਸ ਦਿੰਦੇ ਹਾਂ ਅਸਲ ਬਰਥਡੇ ਪਾਰਟੀ ਆਯੋਜਿਤ ਕੀਤੀ ਗਈ ਤੇ ਇੱਥੇ ਕੇਕ ਕੱਟਿਆ ਜਾ ਰਿਹਾ ਸੀ ਪਰ ਇਸੇ ਦਰਮਿਆਨ ਗਰਲਫ੍ਰੈਂਡ ਦੇ ਮੁੰਡੇ ਦੋਸ ਨੇ ਸਭ ਤੋਂ ਪਹਿਲਾਂ ਕੇਕ ਖਵਾ ਦਿੱਤਾ ਜਿਸ ਤੋਂ ਬਾਅਦ ਇੱਥੇ ਗੁੱਥਮ ਗੁੱਥੀ ਤੱਕ ਹੋ ਜਾਂਦੇ ਨੇ ਲੜਾਈ ਝਗੜਾ ਇਸ ਕਦਰ ਹੋਇਆ ਵੇਖੋ ਕੁੜੀ ਰੋਕਦੀ ਰਹਿੰਦੀ ਹੈ ਪਰ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਬਵਾਲ ਮਚ ਗਿਆ ਤਾਂ ਇੱਕ ਜਿਹੜਾ ਸ਼ਖਸ ਹੈ ਉਸਦੇ ਵੱਲੋਂ ਆਪਣੀ ਗਰਲਫ੍ਰੈਂਡ ਦੇ ਲਈ ਬਰਥਡੇ ਪਾਰਟੀ ਉਯੋਜਿਤ ਕੀਤੀ ਜਾਂਦੀ ਹੈ ਪਰ ਉੱਥੇ ਹੀ ਉਸ ਦਾ ਦੋਸਤ ਜਿਹੜਾ ਮਹਿਲਾ ਦਾ ਇੱਕ ਦੋਸਤ ਉੱਥੇ ਪਹੁੰਚ ਜਾਂਦਾ ਉਸਦੇ ਵੱਲੋਂ ਪਹਿਲਾ ਕੇਕ ਕੀ ਖਵਾ ਦਿੱਤਾ ਗਿਆ ਕਿ ਮੁੰਡੇ ਨੇ ਤਾਂ ਉੱਥੇ ਜੰਮ ਕੇ ਪੜਥੂ ਪਾ ਦਿੱਤੇ ਨੇ ਭਾਈ ਮੇਰੀ ਮੈਂ इससे कुछ बोल नहीं सकता मैं अभी क्या है क्या नहीं क्यों क्यों लड़ाई कर रहे रही बर्थडे का पूरा अरेंजमेंट करा के? पूरा अरेंजमेंट दिन भर से ठीक है केक ले गया आया सब कुछ करा और केक काटा पहली बार और पहली बार इसको बता दोस्ती होती है अपनी जगह होती है दोस्ते दोस्ते